Khanna 'ਚ ਦੋ ਦੁਸਹਿਰਾ ਕਮੇਟੀਆਂ ਦਾ ਵੱਡਾ ਫੈਸਲਾ, ਸ਼ਹਿਰ ਵਾਸੀਆਂ ਦੀ ਮੰਗ ਤੇ ਫੁੱਲ ਚੜਾਏ। ਹੁਣ ਲਲਹੇੜੀ ਰੋਡ ਖੰਨਾ ਵਿਖੇ ਰੇਲਵੇ ਲਾਈਨੋਂ ਪਾਰ ਮਿਲ ਕੇ ਮਨਾਉਣਗੇ ਦੁਸਹਿਰਾ, ਵੱਡੇ ਪੱਧਰ ਤੇ ਹੋਵੇਗਾ ਸਮਾਗਮ, ਤਿਆਰੀਆਂ ਜ਼ੋਰਾਂ ਤੇ। ਪ੍ਰਭੂ ਸ਼੍ਰੀ ਰਾਮਚੰਦਰ ਜੀ ਦੁਸਹਿਰਾ ਕਮੇਟੀ ਅਤੇ ਵਿਜੇ ਦਸ਼ਮੀ ਦੁਸਹਿਰਾ ਕਮੇਟੀ ਵੱਲੋਂ ਸ਼ਹਿਰ
ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ। ਤੁਸੀਂ ਵੀ ਕਮੇਟੀ ਦੇ ਪ੍ਰੈਸ ਸਕੱਤਰ ਹੋ ਤੇਂਦਰ ਜੀ ਤੇ ਸੱਤੂ ਜੀ, ਤੁਸੀਂ ਵੀ ਮੀਟਿੰਗ 'ਚ ਸ਼ਾਮਲ ਸੀਗੇ। ਸ਼ਹਿਰ ਵਾਸੀਆਂ ਦੀ ਲੰਬੇ ਸਮੇਂ ਤੋਂ ਮੰਗ ਚੱਲੀ ਆ ਰਹੀ ਸੀ ਕਿ ਜਿਹੜੇ ਸ਼ਹਿਰ ਦੇ ਵਿੱਚ ਤਿੰਨ ਦੁਸਹਿਰੇ ਨਾ ਮਨਾਏ ਜਾਣ, ਚਲੋ ਸ਼ਹਿਰ ਵੱਡਾ ਵੀ।
ਪਹਿਲਾਂ ਤਾਂ ਮੈਂ ਸੱਤੂ ਜੀ, ਤਜਿੰਦਰ ਜੀ, ਸਾਡੀ ਸਾਰੀ ਮੀਡੀਆ ਟੀਮ ਖੜੀ ਆ ਉਰੇ। ਚਲੋ ਜਿਹੜੇ ਮੀਡੀਆ ਦੇ ਮੈਂਬਰ ਸੀ, ਉਹ ਵੀ ਦੂਜੀ ਦੁਸਹਿਰਾ ਕਮੇਟੀ ਦੇ ਅਹੁਦੇਦਾਰ ਸੀਗੇ। ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਵੀ ਅਸੀਂ ਸਾਰੇ ਇੱਕੋ ਹੋ ਕੇ ਇਹ ਦੁਸਹਿਰਾ।
ਮੀਟਿੰਗ ਸਿਰੇ ਵੀ ਚੜ੍ਹੀ ਹੈ, ਤੁਸੀਂ ਦੇਖ ਰਹੇ ਹੋ ਸਾਰੇ ਇਕੱਠੇ ਆ। ਹੁਣ ਅਸੀਂ ਰਲ ਕੇ ਤੇ ਸ਼ਹਿਰ ਵਾਸੀਆਂ ਨੂੰ ਇਕੱਠੇ ਕਰਾਂਗੇ।
ਅੱਜ ਰਾਤ ਸਾਡੀ ਫੇਰ ਇੱਕ ਮੀਟਿੰਗ ਹੋਈ ਸੀ। ਉਹ ਮੀਟਿੰਗ 'ਚ ਹਨੀ ਰੋਸ਼ਾ ਜੀ, ਰਿੱਕੀ ਜੀ ਜਿਹੜੇ ਚ ਆਪਣੇ ਪ੍ਰੈਜ਼ੀਡੈਂਟ ਨੇ ਸਾਡੇ, ਔਰ ਅਮਰੀਸ਼ ਕਾਲੀਆ ਪ੍ਰੈਜ਼ੀਡੈਂਟ ਨੇ, ਭਾਟੀਆ ਜੀ ਸਾਡੇ ਨੇ ਮੁੱਖ ਬੁਲਾਰੇ, ਸਾਡੇ ਪ੍ਰੈਸ ਮੀਡੀਆ ਤੋਂ ਹੈਗੇ ਸ- ਅ, ਸੱਤੂ ਜੀ, ਤਜਿੰਦਰ ਜੀ, ਧਰਮਿੰਦਰ ਜੀ, ਸਾਡੇ ਕੈਸ਼ੀਅਰ ਅ, ਕੁਲਵਿੰਦਰ ਰਾਏ ਜੀ, ਇਹ ਕੁਲਵਿੰਦਰ ਰਾਏ ਜੀ, ਸਾਰਿਆਂ ਨੇ ਇੱਕ।
ਮੈਂ ਪਹਿਲਾਂ ਤਾਂ ਬਹੁਤ ਵਧਾਈ ਦਿੰਦਾ ਸ਼ਹਿਰ ਵਾਸੀਆਂ ਨੂੰ ਕਿ ਦੁਸਹਿਰਾ ਧੂਮਧਾਮ ਨਾਲ ਇਸ ਸਾਲ ਮਨਾਏ ਜਾਣਗੇ ਉਰੇ। ਪਹਿਲਾਂ ਤਿੰਨ ਦੁਸਹਿਰਿਆਂ ਦਾ ਆਗਾਹ ਹੋਇਆ ਸੀਗਾ, ਹੁਣ ਦੋ ਦਾ ਕਰਤਾ। ਅਸੀਂ ਦੋ ਲਾਈਨੋਂ ਪਾਰ ਜਿਹੜੇ ਦੋ ਦੀ ਬਣੀ ਸੀਗੀ, ਉਹ ਇੱਕੇ ਕਰਤਾ, ਇੱਕ 'ਚ ਮਰਜ ਕਰਤਾ।
ਮਨਾਇਆ ਜਾਵੇ ਤੇ ਧਰਮ ਇੱਕ ਹੋ ਕੇ ਮਨਾਇਆ ਜਾਵੇ, ਹਿੰਦੂ ਸਿੱਖ ਭਾਈ ਏਕਤਾ ਚਾਰਾ ਬਣਿਆ ਰਹੇ। ਜੈ ਸ਼੍ਰੀ ਰਾਮ।
ਸੰਬੰਧੀ ਕੀ ਕਹਿਣਾ ਜੀ, ਅੱਜ ਕਿਵੇਂ ਲੱਗਦਾ ਤੁਹਾਨੂੰ?
ਪਹਿਲਾਂ ਤਾਂ ਜੈ ਸ਼੍ਰੀ ਰਾਮ ਜੀ, ਔਰ ਮੈਂ ਨਾਲ ਹੀ ਧੰਨਵਾਦ ਕਰਦਾ ਜਾਂਦਾ। ਪਹਿਲਾਂ ਧੰਨਵਾਦ ਤੁਹਾਡਾ ਸੱਤੂ ਜੀ ਤੇ ਤੇਜਿੰਦਰ ਜੀ, ਕਿਉਂਕਿ ਤੁਸੀਂ ਵੀ ਮੀਡੀਆ ਪਾਰਟਨਰ ਹੋ ਸਾਡੇ ਦੁਸਹਿਰਾ ਕਮੇਟੀ ਦੇ। ਉੱਥੇ ਵਿਸ਼ੇਸ਼ ਧੰਨਵਾਦ ਸੁਨੀਲ ਜੀ ਦਾ, ਹਨੀ ਰੋਸ਼ਾ ਜੀ ਦਾ, ਰਿੱਕੀ ਜੀ ਦਾ ਤੇ ਮਿੱਤੂ ਤਿਵਾੜੀ ਜੀ ਦਾ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਖੰਨਾ ਤੋਂ ਤੇਜਿੰਦਰ ਸਿੰਘ ਆਰਟਿਸਟ ਅਤੇ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
Khanna 'ਚ ਦੋ ਦੁਸਹਿਰਾ ਕਮੇਟੀਆਂ ਦਾ ਵੱਡਾ ਫੈਸਲਾ, ਸ਼ਹਿਰ ਵਾਸੀਆਂ ਦੀ ਮੰਗ ਤੇ ਫੁੱਲ ਚੜਾਏ। ਹੁਣ ਲਲਹੇੜੀ ਰੋਡ ਖੰਨਾ ਵਿਖੇ ਰੇਲਵੇ ਲਾਈਨੋਂ ਪਾਰ ਮਿਲ ਕੇ ਮਨਾਉਣਗੇ ਦੁਸਹਿਰਾ, ਵੱਡੇ ਪੱਧਰ ਤੇ ਹੋਵੇਗਾ ਸਮਾਗਮ, ਤਿਆਰੀਆਂ ਜ਼ੋਰਾਂ ਤੇ। ਪ੍ਰਭੂ ਸ਼੍ਰੀ ਰਾਮਚੰਦਰ ਜੀ ਦੁਸਹਿਰਾ ਕਮੇਟੀ ਅਤੇ ਵਿਜੇ ਦਸ਼ਮੀ ਦੁਸਹਿਰਾ ਕਮੇਟੀ ਵੱਲੋਂ ਸ਼ਹਿਰ ਵਾਸੀਆਂ ਦੀ ਮੁੱਖ ਮੰਗ ਤੇ ਫੁੱਲ ਚੜਾ ਕੇ ਇਹ ਫੈਸਲਾ ਲਿਆ ਗਿਆ ਕਿ ਲਲਹੇੜੀ ਰੋਡ ਖੰਨਾ ਰੇਲਵੇ ਲਾਈਨੋਂ ਪਾਰ ਤੇ ਇੱਕੋ ਹੀ ਦੁਸਹਿਰਾ ਮਨਾਇਆ ਜਾਵੇਗਾ। ਇਹਨਾਂ ਦੋਵਾਂ ਕਮੇਟੀਆਂ ਦੀ ਮੀਟਿੰਗ ਅੱਜ ਸਵੇਰੇ ਦੇਵੀ ਦਵਾਲਾ ਮੰਦਿਰ ਵਿਖੇ ਹੋਈ, ਜਿਸ ਵਿੱਚ ਸਰਬਸੰਮਤੀ ਨਾਲ ਫੈਸਲਾ ਕੀਤਾ ਗਿਆ ਕਿ ਦੋਵੇਂ ਕਮੇਟੀਆਂ ਮਿਲ ਕੇ ਹੀ ਲਲਹੇੜੀ ਰੋਡ ਤੇ ਦੁਸਹਿਰਾ ਮਨਾਉਣਗੀਆਂ। ਦੁਸਹਿਰਾ ਮੇਲਾ ਰਾਜਨੀਤੀ ਤੋਂ ਦੂਰ ਰਹਿ ਕੇ ਧਾਰਮਿਕ ਰੀਤੀ ਰਿਵਾਜਾਂ ਅਤੇ ਰਵਾਇਤਾਂ ਅਨੁਸਾਰ ਮਨਾਇਆ ਜਾਵੇਗਾ। ਪ੍ਰਭੂ ਸ਼੍ਰੀ ਰਾਮਚੰਦਰ ਜੀ ਦੁਸਹਿਰਾ ਕਮੇਟੀ ਦੇ ਚੇਅਰਮੈਨ ਸੁਨੀਲ ਸ਼ਰਮਾ ਅਤੇ ਪ੍ਰਧਾਨ ਰਿੱਕੀ ਸ਼ਰਮਾ, ਵਿਜੇ ਦਸ਼ਮੀ ਦੁਸਹਿਰਾ ਕਮੇਟੀ ਦੇ ਚੇਅਰਮੈਨ ਅਨਿਲ ਸ਼ੁਕਲਾ ਅਤੇ ਪ੍ਰਧਾਨ ਅਮਰੀਸ਼ ਕਾਲੀਆ ਨੇ ਸਾਂਝੇ ਤੌਰ ਤੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਕਈ ਦਿਨਾਂ ਤੋਂ ਸ਼ਹਿਰ ਦੀਆਂ ਪ੍ਰਮੁੱਖ ਜਥੇਬੰਦੀਆਂ ਦੇ ਨੁਮਾਇੰਦਿਆਂ ਤੇ ਸ਼ਹਿਰ ਵਾਸੀਆਂ ਦੀ ਮੰਗ ਸੀ ਕਿ ਖੰਨਾ ਵਿਖੇ ਦੁਸਹਿਰੇ ਦਾ ਤਿਉਹਾਰ ਮਿਲ ਜੁਲ ਕੇ ਮਨਾਇਆ ਜਾਵੇ। ਉਹਨਾਂ ਨੇ ਸ਼ਹਿਰ ਵਾਸੀਆਂ ਦੀ ਮੰਗ ਤੇ ਫੁੱਲ ਚੜਾਉਂਦੇ ਹੋਏ ਫੈਸਲਾ ਕੀਤਾ ਹੈ ਕਿ ਲਲਹੇੜੀ ਰੋਡ ਖੰਨਾ ਤੇ ਇੱਕੋ ਇੱਕ ਹੀ ਦੁਸਹਿਰਾ ਮਨਾਇਆ ਜਾਵੇਗਾ। ਇਸ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਰਾਜਨੀਤੀ ਨਹੀਂ ਹੋਵੇਗੀ। ਸੰਤ ਸਮਾਜ ਦੇ ਨੁਮਾਇੰਦਿਆਂ ਨੂੰ ਵਿਸ਼ੇਸ਼ ਤੌਰ ਤੇ ਬੁਲਾਇਆ ਜਾਵੇਗਾ। ਦੂਜੇ ਪਾਸੇ ਸ਼ਹਿਰ ਵਾਸੀਆਂ ਨੇ ਦੋਵਾਂ ਕਮੇਟੀਆਂ ਦੀ ਮੀਟਿੰਗ ਵਿੱਚ ਲਏ ਇਸ ਫੈਸਲੇ ਦਾ ਭਰਪੂਰ ਸ਼ਲਾਘਾ ਕੀਤੀ। ਪ੍ਰਮੁੱਖ ਸੰਸਥਾਵਾਂ ਦੇ ਨੁਮਾਇੰਦਿਆਂ ਨੇ ਕਿਹਾ ਕਿ ਇਹ ਇੱਕ ਚੰਗਾ ਉਪਰਾਲਾ ਹੈ। ਆਉਣ ਵਾਲੇ ਸਮੇਂ ਵਿੱਚ ਹੋਰ ਕਮੇਟੀਆਂ ਨੂੰ ਵੀ ਇਸ ਤੋਂ ਸਬਕ ਲੈਣਾ ਚਾਹੀਦਾ ਹੈ। ਇਸ ਮੌਕੇ ਸਮਾਜ ਸੇਵੀ ਹਨੀ ਰੋਸ਼ਾ, ਸ਼ਿਵ ਸੈਨਾ ਹਿੰਦ ਵਿਦਿਆਰਥੀ ਵਿੰਗ ਦੇ ਕੌਮੀ ਪ੍ਰਧਾਨ ਗੌਤਮ ਸ਼ਰਮਾ, ਪ੍ਰਭੂ ਸ਼੍ਰੀ ਰਾਮਚੰਦਰ ਜੀ ਦੁਸਹਿਰਾ ਕਮੇਟੀ ਦੇ chief patron Vijay Sharma, patron Rajesh Khanna, senior ਮੀਤ ਪ੍ਰਧਾਨ ਸਤੀਸ਼ ਵਰਮਾ, ਮੀਤ ਪ੍ਰਧਾਨ ਧਰਮਿੰਦਰ ਵਿੱਕੀ, ਜਨਰਲ ਸਕੱਤਰ ਕੇਵਲ ਕ੍ਰਿਸ਼ਨ, ਕੈਸ਼ੀਅਰ ਕੁਲਵਿੰਦਰ ਰਾਏ, ਪ੍ਰਬੰਧੀ ਪ੍ਰਬੰਧਕੀ ਸਕੱਤਰ ਜਤਨ ਵਿਜਨ, ਪ੍ਰੈਸ ਸਕੱਤਰ ਤੇਂਦਰ ਸਿੰਘ ਆਰਟਿਸਟ ਅਤੇ ਓਮਕਾਰ ਸਿੰਘ ਸੱਤੂ, ਵਿਸ਼ੇਸ਼ ਮੈਂਬਰ ਗੁਰਦੀਪ ਸਿੰਘ, ਵਿਪਨ ਭਾਰਦਵਾਜ, ਸੋਨੀ ਗਿੱਲ, ਕੁਲਵਿੰਦਰ ਸਿੰਘ ਬੇਦੀ, ਸੰਜੀਵ ਕੁਮਾਰ, ਸਟੇਜ ਸਕੱਤਰ ਹਰਜੀਤ ਸਿੰਘ ਭਾਟਿਆ ਦੇ ਨਾਲ ਨਾਲ ਵਿਜੇ ਦਸ਼ਮੀ ਦੁਸਹਿਰਾ ਕਮੇਟੀ ਦੇ ਮੀਤ ਪ੍ਰਧਾਨ ਸੁਧੀਰ ਜੋਸ਼ੀ, ਜਨਰਲ ਸਕੱਤਰ ਅਨਮੋਲਪੁਰੀ ਤੋਂ ਇਲਾਵਾ ਅਮਿਤ ਤਿਵਾੜੀ, ਵਿਕਾਸ ਮਹਿਤਾ, ਅਮਨ ਕਟਾਰੀਆ, ਗਿੰਨੀ ਵਿਜਨ, ਗੌਤਮ ਢੰਡ, ਸਤੀਸ਼ ਭੱਲਾ, ਅਸ਼ੋਕ ਸ਼ਰਮਾ ਆਦਿ ਹਾਜ਼ਰ ਸਨ।
ਦੋਨੋਂ ਕਮੇਟੀਆਂ ਇੱਕ ਹੋਈਆਂ ਤੇ ਇਸ ਸੰਬੰਧੀ ਲ- ਜਿਹੜਾ ਰੇਲਵੇ ਲਾਈਨੋਂ ਪਾਰ ਦੁਸਹਿਰਾ ਮਨਾ ਮਨਾਇਆ ਜਾ ਰਿਹਾ, ਉਹੀ ਜਗ੍ਹਾ ਮਨਾਇਆ ਰਿਹਾ, ਇਸ ਸੰਬੰਧੀ ਕੀ ਕਹਿਣਾ ਜੀ ਤੁਹਾਡਾ?
ਪਹਿਲਾਂ ਤਾਂ ਮੈਂ ਸੱਤੂ ਜੀ, ਤਜਿੰਦਰ ਜੀ, ਸਾਡੀ ਸਾਰੀ ਮੀਡੀਆ ਟੀਮ ਖੜੀ ਆ ਉਰੇ। ਚਲੋ ਜਿਹੜੇ ਮੀਡੀਆ ਦੇ ਮੈਂਬਰ ਸੀ ਉਹ ਵੀ ਦੂਜੀ ਦੁਸਹਿਰਾ ਕਮੇਟੀ ਦੇ ਅਹੁਦੇਦਾਰ ਸੀਗੇ। ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਵੀ ਅਸੀਂ ਸਾਰੇ ਇੱਕੋ ਹੋ ਕੇ ਇਹ ਦੁਸਹਿਰਾ ਮਨਾ ਰਹੇ ਹਾਂ। ਜਿਹੜੀਆਂ ਦੋਨੇ ਸੰਸਥਾਵਾਂ ਨੇ ਉਹਨਾਂ ਨੇ ਇਹੀ ਫੈਸਲਾ ਕੀਤਾ, ਜੋ ਲੋਕਾਂ ਦੀ ਵੀ ਡਿਮਾਂਡ ਸੀ, ਲੋਕਾਂ ਦੇ ਫੋਨ ਬਹੁਤ ਜ਼ਿਆਦਾ ਆ ਰਹੇ ਸੀ ਵੀ ਤੁਸੀਂ ਇੱਕ ਦੁਸਹਿਰਾ ਕਰੋ, ਵੀ ਬੜੀ ਇਹੀ ਦੁਸਹਿਰਾ ਇੱਕ ਜਿਹੜਾ ਬੜੇ ਧੂਮ-ਧਾਮ ਨਾਲ ਮਨਾਇਆ ਜਾਊਗਾ। ਹੁਣ ਜਿਵੇਂ ਕਹਿੰਦੇ ਆ ਪਹਿਲਾਂ ਇੱਕ ਸੀ, ਹੁਣ ਇੱਕ ਨਾਲ ਇੱਕ ਜੁੜ ਗਿਆ, ਗਿਆਰਾਂ ਹੋ ਕੇ ਇਹ ਸਭ ਤੋਂ ਵੱਡਾ ਦੁਸਹਿਰਾ ਮੈਨੂੰ ਲੱਗਦਾ ਖੰਨੇ ਇਤਿਹਾਸ 'ਚ ਇਹੋ ਜਿਹਾ ਦੁਸਹਿਰਾ ਨਹੀਂ ਹੋਇਆ ਹੋਣਾ ਜਿਹੋ ਜਿਹਾ ਅਸੀਂ ਦੁਸਹਿਰਾ ਇਹ ਮਨਾ ਕੇ ਦਿਖਾਵਾਂਗੇ ਲੋਕਾਂ ਨੂੰ।
ਮੈਸੇਜ ਇਹੀ ਸੀਗਾ, ਸ਼ਹਿਰ ਵਾਸੀਆਂ ਵੱਲੋਂ ਸਾਨੂੰ ਵੀ ਫੋਨ ਆਏ ਸੀ ਵੀ ਤੁਸੀਂ ਦੋ ਦੀ ਜਗ੍ਹਾ ਤਿੰਨ ਨਾ ਕਰੋ, ਤਾਂ ਅਸੀਂ ਉਹਦੇ ਬਾਰੇ ਸੋਚਿਆ ਤੇ ਸਾਰੇ ਇਕੱਠੇ ਹੋ ਕੇ ਮੀਟਿੰਗ ਕੀਤੀ। ਇੱਕ ਮੀਟਿੰਗ ਸਿਰੇ ਵੀ ਚੜ੍ਹੀ ਹੈ, ਤੁਸੀਂ ਦੇਖ ਰਹੇ ਹੋ ਸਾਰੇ ਇਕੱਠੇ ਆ। ਹੁਣ ਅਸੀਂ ਰਲ ਕੇ ਤੇ ਸ਼ਹਿਰ ਵਾਸੀਆਂ ਨੂੰ ਇਕੱਠੇ ਕਰਾਂਗੇ।
ਦੁਬਾਰਾ ਮੀਟਿੰਗ ਹੋਈ ਸੀ ਜੀ ਅੱਜ।
ਉਹਦੇ 'ਚ ਸਾਡੇ ਇਸ ਤਰ੍ਹਾਂ ਸੀ ਕਿ ਪਿਛਲੇ ਕਾਫੀ ਸਮੇਂ ਤੋਂ ਨਾ ਸੋਸ਼ਲ ਮੀਡੀਆ ਦੇ ਨਾਲ ਨਾਲ ਜਿਹੜੇ ਸ਼ਹਿਰ ਦੇ ਰਿਪਿਊਟਡ ਨੇ, ਵੱਖ-ਵੱਖ ਧਾਰਮਿਕ, ਸਮਾਜਿਕ, ਰਾਜਨੀਤਿਕ ਜਥੇਬੰਦੀਆਂ ਦੇ ਪ੍ਰਤੀਨਿਧੀ ਨੇ, ਤੇ ਉਹਨਾਂ ਦਾ ਸਾਡਾ ਜਿਹੜੇ ਐਨ ਜੀ ਓ ਨੇ, ਉਹਨਾਂ ਦਾ ਸਾਨੂੰ ਇੱਕ ਸੁਝਾਅ ਸੀਗਾ ਕਿ ਤੁਸੀਂ ਬਜਾਏ ਧਰਮ ਨੂੰ ਦੋ ਜਗ੍ਹਾ 'ਤੇ ਕਰਕੇ ਇੱਕ ਜਗ੍ਹਾ 'ਤੇ ਪਲੇਟਫਾਰਮ ਮੰਗਾ ਕੇ, ਜਿੱਥੇ ਇੱਕ ਪਾਸੇ ਏਕਤਾ ਦਾ ਸਬੂਤ ਦਿੱਤਾ ਜਾਵੇਗਾ, ਉੱਥੇ ਦੂਜੇ ਪਾਸੇ ਜਿਹੜਾ ਹੈਗਾ ਕਿ ਲੋਕਾਂ ਨੂੰ ਜਿਹੜਾ ਪਰੇਸ਼ਾਨੀ ਤੋਂ ਵੀ ਬਚਾਇਆ ਜਾ ਬਚਾਇਆ ਜਾ ਸਕੇਗਾ।
ਹਾਂਜੀ।
ਸੋ ਉਹਦੇ ਮੱਦੇਨਜ਼ਰ ਰਾਤ ਸਾਡੀ ਫਿਰ ਇੱਕ ਮੀਟਿੰਗ ਹੋਈ ਸੀ। ਉਹ ਮੀਟਿੰਗ ਹਨੀ ਰੋਸ਼ਾ ਜੀ, ਰਿੱਕੀ ਜੀ ਜਿਹੜੇ ਚ ਆਪਣੇ ਪ੍ਰੈਜ਼ੀਡੈਂਟ ਨੇ ਸਾਡੇ, ਔਰ ਅਮਰੀਸ਼ ਕਾਲੀਆ ਪ੍ਰੈਜ਼ੀਡੈਂਟ ਨੇ, ਭਾਟੀਆ ਜੀ ਸਾਡੇ ਨੇ ਮੁੱਖ ਬੁਲਾਰੇ, ਸਾਡੇ ਪ੍ਰੈਸ ਮੀਡੀਆ ਤੋਂ ਹੈਗੇ ਸੱਤੂ ਜੀ, ਤਜਿੰਦਰ ਜੀ, ਧਰਮਿੰਦਰ ਜੀ, ਸਾਡੇ ਕੈਸ਼ਰ ਕੁਲਵਿੰਦਰ ਰਾਏ ਜੀ, ਇਹ ਕੁਲਵਿੰਦਰ ਰਾਏ ਜੀ, ਸਾਰਿਆਂ ਨੇ ਇੱਕ ਡਿਸਾਈਡ, ਹਨੀ ਰੋਸ਼ਾ ਜੀ ਸਾਡੇ ਚੀਫ ਪੈਟਰ, ਜਤਨ ਜੀ ਸਾਡੇ, ਯਾਦੂ ਜੀ ਸਾਡੇ, ਉਹਨਾਂ ਨੇ ਇੱਕ ਡਿਸਾਈਡ ਕੀਤਾ ਕਿ ਕਿਉਂ ਨਾ ਇਹਨੂੰ ਆਪਾਂ ਇੱਕ ਪਲੇਟਫਾਰਮ 'ਤੇ ਬਣਾਇਆ ਜਾਵੇ, ਜਿਹੜਾ ਸਾਡੇ ਨਾਲ ਨਾਲ ਲੋਕਾਂ ਨੂੰ ਵੀ ਇੱਕ ਵਧੀਆ ਸੰਦੇਸ਼ ਜਾਵੇਗਾ।
ਜਤਨ ਜਤਨ
ਉਹਦੇ ਵਾਸਤੇ ਇੱਕ ਅੱਜ ਦੇਵੀ ਦੁਆਲਾ 'ਚ ਮੀਟਿੰਗ ਹੋਈ ਸੀ, ਜਿੱਥੇ ਦੋਨੇ ਜਿਹੜੇ ਆਪਣੇ ਸਾਡੇ ਕਲੱਬ ਸੀ, ਉਸ ਤੋਂ ਇਲਾਵਾ ਸ਼ਹਿਰ ਦੇ ਜਿਹੜੇ ਗਣਮਾਨੇ ਵਿਅਕਤੀ ਵੀ, ਇਹ ਬੰਦੇ ਵੀ ਆਏ ਸੀ। ਉਹਨਾਂ ਦੀ ਸਭ ਦੀ ਸਰਬਸੰਮਤੀ ਨਾਲ ਇੱਕ ਚਾਰ ਕਮੇਟੀ ਕਮੇਟੀ ਚਾਰ ਮੈਂਬਰੀ ਕਮੇਟੀ ਬਣਾਈ ਗਈ ਹੈ, ਉਹ ਫੈਸਲੇ ਲਏਗੀ। ਉਸ ਤੋਂ ਇਲਾਵਾ ਜਿਹੜਾ ਸਾਡਾ ਦੁਸਹਿਰਾ ਹੈ, ਉਹ ਜਿੱਥੇ ਸਾਡੇ ਵੱਲੋਂ ਇੱਕ ਧਰਮ ਨੂੰ ਧਰਮ ਦਾ ਸੰਦੇਸ਼ ਦਿੱਤਾ ਜਾਵੇਗਾ, ਉੱਥੇ ਸਾਡੀ ਇੱਕ ਗੱਲ ਹੋਏਗੀ ਕਿ ਇਹ ਦੁਸਹਿਰਾ ਪੂਰੀ ਤਰ੍ਹਾਂ ਨਾਨ ਪੋਲੀਟੀਕਲ ਹੋਏਗਾ ਔਰ ਇੱਕ ਪਲੇਟਫਾਰਮ 'ਤੇ ਸਭ ਨੂੰ ਬਣਦਾ ਮਾਣ ਸਨਮਾਨ ਦਿੱਤਾ ਜਾਵੇਗਾ। ਇਸ ਤੋਂ ਇਲਾਵਾ ਵਿਡੋ ਜਾਂ ਜਿਹੜੇ ਨੀਡੀ ਲੇਡੀਜ਼ ਨੇ, ਉਹਨਾਂ ਨੂੰ ਸਿਲਾਈ ਮਸ਼ੀਨਾਂ ਔਰ ਸਕੂਲੀ ਛਾਤਰਾਵਾਂ ਨੂੰ ਸਾਈਕਲ ਦਿੱਤੇ ਜਾਣਗੇ। ਜੈ ਸ਼੍ਰੀ ਰਾਮ।
ਮੀਟਿੰਗ ਹੋਈ ਸੀ ਦੁਸਹਿਰਾ ਕਮੇਟੀ ਦੀ, ਦੋਨੋਂ ਦੁਸਹਿਰੇ ਇੱਕ ਹੋਇਆ, ਬਹੁਤ ਵਧੀਆ ਦੁਸਹਿਰਾ ਮਨਾਇਆ ਜਾ ਰਿਹਾ। ਇਸ ਸੰਬੰਧੀ ਕੀ ਕਹਿਣਾ ਹੈ ਰੇ- ਰੇਲਵੇ ਲਾਈਨ ਪਾਰ ਜੀ?
ਮੈਂ ਪਹਿਲਾਂ ਤਾਂ ਬਹੁਤ ਵਧਾਈ ਦਿੰਦਾ ਸ਼ਹਿਰ ਵਾਸੀਆਂ ਨੂੰ ਕਿ ਦੁਸਹਿਰਾ ਧੂਮਧਾਮ ਨਾਲ ਇਸ ਵਾਰ ਮਨਾਏ ਜਾਣਗੇ ਉਰੇ। ਪਹਿਲਾਂ ਤਿੰਨ ਦੁਸਹਿਰਿਆਂ ਦਾ ਆਗਾਹ ਹੋਇਆ ਸੀਗਾ, ਹੁਣ ਦੋ ਦਾ ਕਰਤਾ। ਅਸੀਂ ਦੋ ਲਾਈਨੋਂ ਪਾਰ ਜਿਹੜੇ ਦੋ ਦੀ ਬਣੀ ਸੀਗੀ ਉਹ ਇੱਕੇ ਕਰਤਾ, ਇੱਕ 'ਚ ਮਰਜ ਕਰਤਾ ਉਹ, ਅਤੇ ਦੋਨੋਂ ਕਮੇਟੀਆਂ ਆਪਣੇ ਆਪਣੇ ਅਹੁਦੇਦਾਰ ਦੇ ਕੇ ਇੱਕ ਦੁਸਹਿਰਾ ਮਨਾਉਣਗੇ ਅਤੇ ਬਹੁਤ ਧੂਮਧਾਮ ਨਾਲ ਮਨਾਇਆ ਜਾਊਗਾ। ਅਤੇ ਪੂਰੇ ਸ਼ਹਿਰ 'ਚ ਇਹ ਗੱਲ ਦੀ ਡਿਮਾਂਡ ਵੀ ਸੀਗੀ ਕਿ ਇੱਕ ਹੋਵੇ, ਇਹ ਦੋ ਦੀ ਨਾ ਕਰੀ ਜਾਵੇ, ਕਿ ਉਨਾ ਹੀ ਲੋਕਾਂ ਨੂੰ ਵੱਧ ਬੋਝ ਪੈਂਦਾ ਸ਼ਹਿਰ 'ਤੇ, ਕਿ ਉਹ ਇੱਕ 'ਤੇ ਹੀ ਹੋ ਗਿਆ ਅਤੇ ਇੱਕ ਬੜਾ ਧੂਮਧਾਮ ਨਾਲ ਮਨਾਇਆ ਜਾਊਗਾ।
ਵਿੱਕੀ ਜੀ, ਅੱਜ ਦੁਸਹਿਰਾ ਕਮੇਟੀਆਂ, ਦੋਨੋਂ ਦੁਸਹਿਰਾ ਕਮੇਟੀ ਦੀ ਮੀਟਿੰਗ ਹੋਈ ਸੀ, ਜਿਹੜੇ ਰੇਲਵੇ ਲਾਈਨੋਂ ਪਾਰ ਮਨਾਉਣ ਦੀ ਜਿਹੜੇ ਉਹ ਇੱਕ ਹੋ ਰਹੀ ਹੈ, ਤੇ ਇਸ ਸੰਬੰਧੀ ਅੱਜ ਮੀਟਿੰਗ ਹੋਈ ਸੀ, ਇਸ ਸੰਬੰਧੀ ਕੀ ਕਹਿਣਾ ਜੀ ਤੁਹਾਡਾ?
ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ। ਤੁਸੀਂ ਵੀ ਕਮੇਟੀ ਦੇ ਪ੍ਰੈਸ ਸਕੱਤਰ ਹੋ ਤੇਂਦਰ ਜੀ ਤੇ ਸੱਤੂ ਜੀ, ਤੁਸੀਂ ਵੀ ਮੀਟਿੰਗ 'ਚ ਸ਼ਾਮਲ ਸੀਗੇ।
ਹਾਂਜੀ
ਸ਼ਹਿਰ ਵਾਸੀਆਂ ਦੀ ਲੰਬੇ ਸਮੇਂ ਤੋਂ ਮੰਗ ਚੱਲੀ ਆ ਰਹੀ ਸੀ ਕਿ ਜਿਹੜੇ ਸ਼ਹਿਰ ਦੇ ਵਿੱਚ ਤਿੰਨ ਦੁਸਹਿਰੇ ਨਾ ਮਨਾਏ ਜਾਣ, ਚਲੋ ਸ਼ਹਿਰ ਵੱਡਾ ਵੀ ਘੱਟੋ ਘੱਟ ਦੋ ਦੁਸਹਿਰੇ ਜਿਹੜੇ ਪਹਿਲਾਂ ਚੱਲੇ ਆ ਰਹੇ ਨੇ, ਵੀ ਦੋ ਕਮੇਟੀਆਂ ਇੱਕ ਹੋ ਕੇ ਦੁਸਹਿਰਾ ਮਨਾ ਲੈਣ।
ਹਾਂਜੀ ਹੂੰ ਹਾਂਜੀ ਹਾਂਜੀ
ਤਾਂ ਉਹ ਸ਼ਹਿਰ ਵਾਸੀਆਂ ਦੀ ਮੁੱਖ ਜਿਹੜੀ ਮੰਗ ਸੀ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਪ੍ਰਭੂ ਸ਼੍ਰੀ ਰਾਮਚੰਦਰ ਦੀ ਦੁਸਹਿਰਾ ਕਮੇਟੀ ਅਤੇ ਜਿਹੜੇ ਵਿਜੇਦਸ਼ਮੀ ਦੁਸਹਿਰਾ ਕਮੇਟੀ ਆ, ਇਹਨਾਂ ਦੋਵਾਂ ਕਮੇਟੀਆਂ ਦੀ ਅੱਜ ਦੇਵੀ ਦਵਾਲਾ ਮੰਦਿਰ ਦੇ ਵਿੱਚ ਬੜੇ ਸੁਖਾਵੇਂ ਮਾਹੌਲ ਦੇ ਵਿੱਚ ਮੀਟਿੰਗ ਹੋਈ ਆ, ਜਿਸ ਦੇ ਵਿੱਚ ਸਰਬਸੰਮਤੀ ਨਾਲ ਇਹ ਫੈਸਲਾ ਲਿਆ ਗਿਆ ਕਿ ਦੋਵੇਂ ਕਮੇਟੀਆਂ ਆਪਸ ਦੇ ਵਿੱਚ ਮਿਲ ਕੇ ਲਲਹੇੜੀ ਰੋਡ ਤੇ ਪਿੰਡ ਲਲਹੇੜੀ ਦੇ ਕੋਲ ਜਿੱਥੇ ਪਹਿਲਾਂ ਜਿਹੜਾ ਦੁਸਹਿਰਾ ਲੱਗਦਾ ਸੀ, ਉੱਥੇ ਦੋਵੇਂ ਕਮੇਟੀਆਂ ਮਿਲ ਕੇ ਦੁਸਹਿਰਾ ਮੇਲੇ ਦਾ ਆਯੋਜਨ ਕਰਨਗੀਆਂ ਤੇ ਬੜੇ ਹੀ ਸੁਚੱਜੇ ਢੰਗਾਂ ਦੇ ਵਿੱਚ ਇਹ ਆਯੋਜਨ ਕੀਤਾ ਜਾਊਗਾ ਤੇ ਸ਼ਹਿਰ ਵਾਸੀਆਂ ਨੂੰ ਜਿਹੜਾ ਇੱਕ ਸਿਆਸਤ ਤੋਂ ਵੱਖਰਾ ਦੁਸਹਿਰਾ ਦੇਖਣ ਨੂੰ ਮਿਲੂਗਾ ਧਾਰਮਿਕ ਰੀਤੀ ਰਿਵਾਜਾਂ ਦੇ ਨਾਲ।
ਹਾਂਜੀ ਹਾਂਜੀ
ਇਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਸਿਆਸਤ ਨਹੀਂ ਹੋਊਗੀ। ਜਿਹੜੇ ਵੀ ਸਿਆਸੀ ਦਲ ਨੇ, ਉਹਨਾਂ ਦੇ ਜਿਹੜੇ ਮੁੱਖ ਨੁਮਾਇੰਦੇ ਨੇ, ਉਹਨਾਂ ਨੂੰ ਬਤੌਰ ਚੀਫ ਗੈਸਟ ਉੱਥੇ ਬੁਲਾਇਆ ਜਾਵੇਗਾ ਤੇ ਉਹਨਾਂ ਦਾ ਬਣਦਾ ਮਾਣ ਸਨਮਾਨ ਕੀਤਾ ਜਾਵੇਗਾ। ਇਸ ਤੋਂ ਇਲਾਵਾ ਦੋਵੇਂ ਕਮੇਟੀਆਂ ਨੇ ਇੱਕ ਹੋਰ ਵੀ ਚੰਗਾ ਜਿਹੜਾ ਫੈਸਲਾ ਲਿਆ ਕਿ ਜਿਸ ਤਰ੍ਹਾਂ ਕਿ ਅੱਜ ਦੇ ਸਮੇਂ ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਲੋਕ ਨੇ ਜਿਨ੍ਹਾਂ ਨੂੰ ਮਦਦ ਦੀ ਵੀ ਲੋੜ ਹੁੰਦੀ ਆ ਤੇ ਸਹਾਰੇ ਦੀ ਲੋੜ ਹੁੰਦੀ ਆ, ਤਾਂ ਇਹ ਦੋਵੇਂ ਕਮੇਟੀਆਂ ਆਪਸ ਦੇ ਵਿੱਚ ਮਿਲ ਕੇ ਜਿਹੜੀਆਂ ਇੱਕ ਤਾਂ ਉਹਨਾਂ ਲੋੜਵੰਦ ਵਿਦਿਆਰਥਣਾਂ ਨੂੰ ਸਾਈਕਲ ਭੇਂਟ ਕਰਨਗੀਆਂ, ਜਿਹੜੀਆਂ ਕਿ ਦੂਰੋਂ ਸਕੂਲ ਆਉਂਦੀਆਂ ਨੇ ਤੇ ਉਹਨਾਂ ਨੂੰ ਦਿੱਕਤ ਆਉਂਦੀ ਹੈ, ਉਹਨਾਂ ਵਿਦਿਆਰਥਣਾਂ ਨੂੰ ਸਾਈਕਲ ਦਿੱਤੇ ਜਾਣਗੇ ਤੇ ਜਿਹੜੇ ਆ ਆਪਣੇ ਔਰਤਾਂ ਨੇ, ਜਿਹੜੀਆਂ ਵਿਧਵਾ ਔਰਤਾਂ ਨੇ, ਉਹਨਾਂ ਨੂੰ ਸਿਲਾਈ ਮਸ਼ੀਨਾਂ ਵੀ ਦਿੱਤੀਆਂ ਜਾਣਗੀਆਂ।
ਹਾਂਜੀ ਹਾਂਜੀ
ਸੋ ਇੱਕ ਬਹੁਤ ਵਧੀਆ ਫੈਸਲਾ ਅੱਜ ਸ਼ਹਿਰ ਦੇ ਇਤਿਹਾਸ ਵਿੱਚ ਲਿਆ ਗਿਆ ਤੇ ਇੱਕ ਵਧੀਆ ਪ੍ਰਬੰਧਾਂ ਦੇ ਹੇਠ ਦੁਸਹਿਰਾ ਸ਼ਹਿਰ ਵਾਸੀਆਂ ਨੂੰ ਬਹੁਤ ਹੀ ਵਧੀਆ ਦੁਸਹਿਰਾ ਦੇਖਣ ਨੂੰ ਮਿਲੇਗਾ।
ਹਾਂਜੀ ਹੂੰ ਧੰਨਵਾਦ ਜੀ ਵਿੱਕੀ ਜੀ। ਭਾਟੀਆ ਜੀ, ਤੁਸੀਂ ਦ- ਅ, ਦੁਸਹਿਰਾ ਕਮੇਟੀ ਦੀ ਅੱਜ ਮੀਟਿੰਗ ਹੋਈ ਦੋਨੋਂ ਦੁਸਹਿਰਾ ਕਮੇਟੀਆਂ ਦੀ, ਔਰ ਤੁਸੀਂ ਅ, ਵਿਸ਼ੇਸ਼ ਤੌਰ ਤੇ ਸਟੇਟ ਸਟੇਟ ਸੈਕਟਰੀ ਭੂਮਿਕਾ ਨਿਭਾ ਰਹੇ ਹੋ, ਇਸ ਸੰਬੰਧੀ ਕੀ ਕਹਿਣਾ ਜੀ, ਅੱਜ ਕਿਵੇਂ ਲੱਗਦਾ ਤੁਹਾਨੂੰ?
ਪਹਿਲਾਂ ਤਾਂ ਜੈ ਸ਼੍ਰੀ ਰਾਮ ਜੀ, ਔਰ ਮੈਂ ਨਾਲ ਹੀ ਧੰਨਵਾਦ ਕਰਦਾ ਜਾਂਦਾ।
ਹਾਂਜੀ।
ਪਹਿਲਾਂ ਧੰਨਵਾਦ ਤੁਹਾਡਾ ਸੱਤੂ ਜੀ ਤੇ ਤੇਂਦਰ ਜੀ, ਕਿਉਂਕਿ ਤੁਸੀਂ ਵੀ ਮੀਡੀਆ ਪਾਰਟਨਰ ਹੋ ਸਾਡੇ ਦੁਸਹਿਰਾ ਕਮੇਟੀ ਦੇ।
ਹਾਂਜੀ
ਉੱਥੇ ਵਿਸ਼ੇਸ਼ ਧੰਨਵਾਦ ਸੁਨੀਲ ਜੀ ਦਾ, ਹਨੀ ਰੋਸ਼ਾ ਜੀ ਦਾ, ਰਿੱਕੀ ਜੀ ਦਾ ਤੇ ਮਿੱਤੂ ਤਿਵਾੜੀ ਜੀ ਦਾ, ਜਿਨ੍ਹਾਂ ਦੇ ਉਪਰਾਲੇ ਸਦਕਾ ਅੱਜ ਦੋਹੇ ਕਮੇਟੀਆਂ 'ਚ ਇਕੱਠੀਆਂ ਹੋਈਆਂ ਨੇ ਤੇ ਦੋਹੇ ਕਮੇਟੀਆਂ 'ਚ ਦੇਵੀ ਦੋਲਾ ਮੰਦਿਰ 'ਚ ਅਸੀਂ ਬੈਠ ਕੇ ਜੋ ਪ੍ਰਬੰਧ ਕੀਤਾ ਹੈ ਇਸ ਗੱਲ ਦਾ, ਦੋਨਾਂ ਦੋਨੇ ਟੀਮ ਬੈਠੀ ਤੇ ਇੱਕ ਫੈਸਲਾ ਦਿੱਤਾ, ਕਿਉਂਕਿ ਸ਼ਹਿਰ ਦੀ ਆਵਾਜ਼ ਸੀ ਵੀ ਦੁਸਹਿਰੇ ਜਿਹੜੇ ਆ ਉਹ ਇੱਕ ਕੀਤਾ ਜਾਵੇ, ਕਿਉਂਕਿ ਵਿਜੇ ਦਸ਼ਮੀ ਦਾ ਤਿਉਹਾਰ ਹੈ।
ਹਾਂਜੀ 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 ਹੂੰ, ਹਾਂਜੀ
ਪ੍ਰਭੂ ਰਾਮ ਜੀ ਨੇ ਸ਼੍ਰੀ ਰਾਵਣ ਜੀ ਨੂੰ ਉਦਣ ਮਾਰ ਕੇ, ਯਾਨੀ ਕਿ ਵੱਧ ਕਰਕੇ ਉਹਦਾ ਯਾਨੀ ਹੰਕਾਰ ਤੋੜਿਆ। ਇਹ ਹੰਕਾਰ ਤੋੜਨ ਦਾ ਦਿਨ ਹੈ, ਇੱਕ ਬਹੁਤ ਵੱਡਾ ਦਿਨ ਸੀ। ਸੋ ਇਸ ਕਰਕੇ ਸ਼ਹਿਰ ਦੀ ਆਵਾਜ਼ ਸੀ ਵੀ ਦੁਸਹਿਰਾ ਜਿਹੜਾ ਲਲਹੇੜੀ ਰੋਡ ਤੇ ਮਨਾਇਆ ਜਾਂਦਾ ਹੈ, ਕਿਉਂਕਿ ਬਹੁਤ ਵੱਡਾ ਤਿਉਹਾ- ਤਿਉਹਾਰ ਹੈ ਲਲਹੇੜੀ ਪਿੰਡ ਦਾ।
ਹੂੰ, ਹੂੰ,
ਲਲਹੇੜੀ ਪਿੰਡ 'ਚ ਜਗ੍ਹਾ ਜਿੱਥੇ ਦੁਸਹਿਰਾ ਅਸੀਂ ਮਨਾਉਂਦੇ ਹਾਂ, ਕਿਉਂਕਿ ਬਹੁਤ ਵਧੀਆ ਪ੍ਰੋਗਰਾਮ ਮਨਾਇਆ ਜਾਂਦਾ ਤੇ ਲੋਕੀ ਉੱਥੇ ਬੜੇ ਉਤਸ਼ਾਹ ਤੇ ਪ੍ਰੇਮ ਦੇ ਨਾਲ ਅ, ਪ੍ਰਭੂ ਰਾਮ ਜੀ ਦੇ ਦਰਸ਼ਨ ਵੀ ਕਰਦੇ ਨੇ ਤੇ ਪ੍ਰਭੂ ਰਾਮ ਜੀ ਦਾ ਆਸ਼ੀਰਵਾਦ ਵੀ ਲੈਂਦੇ ਨੇ।
ਹਾਂਜੀ।
ਸੋ ਸ਼ਹਿਰ ਵਾਸੀਆਂ ਦੀ ਬੇਨਤੀ ਨੂੰ ਪ੍ਰਵਾਨ ਕਰਦੇ ਸਮੂਹ ਪੱਤਰਕਾਰ ਭਾਈਚਾਰਾ, ਸਾਡੇ ਕੁਲਵਿੰਦਰ ਜੀ, ਜਤਿਨ ਜੀ, ਆਪਣਾ ਧਰਮਿੰਦਰ ਜੀ, ਕੇਵਲ ਜੀ, ਜਿੰਨੇ ਵੀ ਮੇਰੇ ਪੱਤਰਕਾਰ, ਮੈਂ ਨਾਮ ਲੈਣ ਤੋਂ ਜੁਗਨੂ ਜੀ ਜਾਂ ਹੋਰ ਵੀ ਜਿਹੜੇ ਪੱ- ਗੁਰਦੀਪ ਜੀ ਜਾਂ ਹੋਰ ਵੀ ਨੇ ਜਿਹੜੇ ਮੇਰੇ ਪੱਤਰਕਾਰ ਭਾਈਚਾਰੇ ਨਾਲ ਜੁੜੇ, ਕਿਉਂਕਿ ਉਹਨਾਂ ਸਭ ਦਾ ਉਪਰਾਲਾ ਹੋਇਆ, ਸਾਰੇ ਪ- ਸਮੂਹ ਪੱਤਰਕਾਰ ਭਾਈਚਾਰੇ ਨੇ ਇੱਕ ਕੀਤਾ, ਇਕਜੁੱਟ ਕੀਤਾ, ਇਹਨਾਂ ਦਾ ਵੀ ਵਿਸ਼ੇਸ਼ ਧੰਨਵਾਦ ਕੀਤਾ ਜਾਂਦਾ ਹੈ।
ਗੁਰਦੀਪ ਗੁਰਦੀਪ ਜੀ। ਹੂੰ
ਸੋ ਮੈਂ ਹੁਣ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਾਂਗਾ, ਤੁਸੀਂ ਬੜੇ ਪ੍ਰੇਮ ਤੇ ਪਿਆਰ ਤੇ ਸਤਿਕਾਰ ਨਾਲ ਇਸ ਜੋ ਦੁਸਹਿਰਾ ਪਰਬ ਮਨਾਇਆ ਜਾ ਰਿਹਾ ਲਲਹੇੜੀ ਪਿੰਡ ਦੇ ਵਿੱਚ, ਉੱਥੇ ਤੁਸੀਂ ਪੁੱਜ ਕੇ ਇਸ ਦੁਸਹਿਰੇ ਦਾ ਆਨੰਦ ਮਾਣਨਾ ਹੈ।
ਹੂੰ
ਸੋ ਮੇਰੀ ਇਹੀ ਬੇਨਤੀ ਹੈ, ਸਾਡੇ ਮਨ 'ਚ ਵੀ ਖੁਸ਼ੀ ਆ ਰਹੀ ਹੈ ਕਿਉਂਕਿ ਇੱਕ ਹੋ ਗਿਆ, ਇੱਕ ਹੋਣ ਦੇ ਨਾਲ ਔਰ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਦੁਸਹਿਰਾ ਪਰਬ ਮਨਾਇਆ ਜਾਏਗਾ। ਇੱਥੇ ਸਾਰੀਆਂ ਜਿੰਨੇ ਵੀ ਪੋਲੀਟੀਕਲ ਨੇ, ਅਸੀਂ ਉਹਨਾਂ ਨੂੰ ਵੀ ਬੁਲਾਵਾਂਗੇ, ਉਹਨਾਂ ਦਾ ਵੀ ਸਨਮਾਨ ਕਰਾਂਗੇ ਸਾਰਿਆਂ ਨੂੰ, ਕਿਉਂਕਿ ਪਾਰਟੀ ਬਾਈ ਤੋਂ ਉੱਠ ਕੇ ਦੁਸਹਿਰਾ ਪਰਬ ਮਨਾਇਆ ਜਾਏਗਾ। ਸੋ ਇਹੀ ਮੈਂ ਦੱਸਣਾ ਚਾਹੁੰਦਾ।
ਧੰਨਵਾਦ।